ਖੰਨਾ ਦੇ ਵਿੱਚ ਸ਼ਿਵ ਮੰਦਿਰ ਦੀ ਬੀਤੇ ਦਿਨਾਂ ਦੇ ਵਿੱਚ ਬੇਅਦਬੀ ਹੋਈ ਹੈ ਤੇ ਉਸ ਨੂੰ ਲੈ ਕੇ ਹਜੇ ਤੱਕ ਪੰਜਾਬ ਸਰਕਾਰ ਚੁੱਪ ਵੱਟੀ ਬੈਠੀ ਹੈ। ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਨਲਾਇਕ ਸਰਕਾਰ ਪੰਜਾਬ ਦੇ ਵਿੱਚ ਆ ਗਈ ਹੈ ਤੇ ਹਜੇ ਤੱਕ ਇੰਨੀਆਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨੇ ਕਿ ਪੰਜਾਬ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ। ਕੋਈ ਕਾਰਵਾਈ ਨਹੀਂ ਹੋ ਰਹੀ ਤੇ ਨਾ ਹੀ ਕੋਈ ਐਕਸ਼ਨ ਲਿਆ ਜਾ ਰਿਹਾ ਤੇ ਨਾ ਹੀ ਜੋ ਖੰਨੇ ਦੇ ਵਿੱਚ ਸ਼ਿਵ ਮੰਦਿਰ ਦੇ ਵਿੱਚ ਬੇਅਦਬੀ ਹੋਈ ਹੈ ਉਸ ਦੇ ਦੋਸ਼ੀ ਫੜੇ ਗਏ ਨੇ, ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਸੁਖਬੀਰ ਸਿੰਘ ਬਾਦਲ ਦਾ ਕੀ ਕਹਿਣਾ ਹੈ।
ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ, ਲਾਅ ਐਂਡ ਆਰਡਰ the situation ਹੈ ਨਹੀਂ, ਡਰ ਚੱਕਿਆ ਗਿਆ ਹੈ। ਮੈਂ ਖੰਨੇ ਸੀ, ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ, ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ, ਨਾ ਕੋਈ ਪੁਲਿਸ ਉੱਥੇ ਆਈ। ਉਵੇਂ ਕਪੂਰਥਲੇ ਗੁਰੂ ਘਰ ਵਿੱਚ ਬੇਅਦਬੀ ਹੋਈ, ਕੋਈ ਪੁੱਛਣ ਵਾਲਾ ਨਹੀਂ। ਆਹ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹੋ ਜਿਹੀਆਂ ਘਟਨਾ ਜਿਹੜੀਆਂ ਹੋ ਰਹੀਆਂ, ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ, ਜੇ ਲੋਕਾਂ ਵਿੱਚ ਡਰ ਪਿਆ ਹੈ, ਸੋ ਜੇ ਇਹੋ ਜਿਹੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇੱਥੇ ਰਹਿਣ ਵਾਸਤੇ?
ਗਿੱਦੜਬਾਹਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਬਾਅਦ ਸਰਕਾਰ ਬਣਦੀ ਅਕਾਲੀ ਦਲ ਦੀ ਜਿਮਨੀ ਚੋਣ ਤੋਂ ਬਾਅਦ ਲੱਗਦਾ ਅੱਜ ਸ਼ੁਰੂ ਕਰ
ਗਿੱਦੜਬਾਹਾ ਤੋਂ ਜਦੋਂ ਵੀ ਗੁਰੂ ਗਿੱਦੜਬਾਹਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੇਣੀ, ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ, ਲਾਅ ਐਂਡ ਆਰਡਰ the situation ਹੈ ਨਹੀਂ, ਡਰ ਚੱਕਿਆ ਗਿਆ ਹੈ। ਮੈਂ ਖੰਨੇ ਸੀ, ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ, ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ, ਨਾ ਕੋਈ ਪੁਲਿਸ ਉੱਥੇ ਆਈ। ਉਵੇਂ ਕਪੂਰਥਲੇ ਗੁਰੂ ਘਰ ਵਿੱਚ ਬੇਅਦਬੀ ਹੋਈ, ਕੋਈ ਪੁੱਛਣ ਵਾਲਾ ਨਹੀਂ। ਆਹ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹੋ ਜਿਹੀਆਂ ਘਟਨਾ ਜਿਹੜੀਆਂ ਹੋ ਰਹੀਆਂ, ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ, ਜੇ ਲੋਕਾਂ ਵਿੱਚ ਡਰ ਪਿਆ ਹੈ, ਸੋ ਜੇ ਇਹੋ ਜਿਹੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇੱਥੇ ਰਹਿਣ ਵਾਸਤੇ?
ਗਿੱਦੜਬਾਹਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਬਾਅਦ ਸਰਕਾਰ ਬਣਦੀ ਅਕਾਲੀ ਦਲ ਦੀ ਜਿਮਨੀ ਚੋਣ ਤੋਂ ਬਾਅਦ ਲੱਗਦਾ ਅੱਜ ਸ਼ੁਰੂ ਕਰ
ਗਿੱਦੜਬਾਹਾ ਤੋਂ ਜਦੋਂ ਵੀ ਗੁਰੂ ਗਿੱਦੜਬਾਹਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੇਣੀ, ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ, ਲਾਅ ਐਂਡ ਆਰਡਰ the situation ਹੈ ਨਹੀਂ, ਡਰ ਚੱਕਿਆ ਗਿਆ ਹੈ। ਮੈਂ ਖੰਨੇ ਸੀ, ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ, ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ, ਨਾ ਕੋਈ ਪੁਲਿਸ ਉੱਥੇ ਆਈ। ਉਵੇਂ ਕਪੂਰਥਲੇ ਗੁਰੂ ਘਰ ਵਿੱਚ ਬੇਅਦਬੀ ਹੋਈ, ਕੋਈ ਪੁੱਛਣ ਵਾਲਾ ਨਹੀਂ। ਆਹ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹ ਜਿਹੀਆਂ ਘਟਨਾ ਜਿਹੜੀਆਂ ਹੋ ਰਹੀਆਂ, ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ, ਜੇ ਲੋਕਾਂ ਵਿੱਚ ਡਰ ਪਿਆ ਹੈ, ਸੋ ਜੇ ਇਹ ਜਿਹੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇੱਥੇ ਰਹਿਣ ਵਾਸਤੇ?
ਗਿੱਦੜਬਾਹਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਬਾਅਦ ਸਰਕਾਰ ਬਣਦੀ ਅਕਾਲੀ ਦਲ ਦੀ ਜਿਮਨੀ ਚੋਣ ਤੋਂ ਬਾਅਦ ਲੱਗਦਾ ਅੱਜ ਸ਼ੁਰੂ ਕਰ
ਗਿੱਦੜਬਾਹਾ ਤੋਂ ਜਦੋਂ ਵੀ ਗੁਰੂ ਗਿੱਦੜਬਾਹਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੇ ਵੀ।